ਹੁਣ ਆਪਾਂ ਦੱਸਾਂਗੇ ਤੁਹਾਨੂੰ ਕਿ ਬਾਵਾਂ ਕਿਵੇਂ ਲਾਉਣੀਆਂ। ਆਹ ਵੇਖੋ, ਦੋਵੇਂ ਬਾਵਾਂ ਰੱਖ ਲੈਣੀਆਂ। ਜਿੱਧਰ ਆਪਣੀ ਆ ਦੋਨਾਂ ਸੀਣ ਥੱਲੇ ਆ ਕਾਟ ਪਈ ਉੱਪਰਲੀ, ਆਹ ਵੇਖੋ ਕਾਟ ਬਾਂਹ ਦੀ ਪਈ ਨਾ। ਹੁਣ ਆਪਾਂ ਪਹਿਲੋਂ ਐਂ ਕਰਕੇ ਆਹ ਬਾਂਹ ਲਾਵਾਂਗੇ, ਠੀਕ ਹੈ। ਆਹ ਬਾਂਹ ਕਮੀਜ਼ ਪੁੱਠਾ ਤੇ ਬਾਂਹ ਆਪਾਂ ਸਿੱਧੀ ਕਰ ਲੈਣੀ, ਠੀਕ ਹੈ। ਹੁਣ ਆਪਾਂ ਆਹ ਵੇਖੋ ਇੰਜ ਪਾਵਾਂਗੇ ਬਾਂਹ ਵਿੱਚ ਕਮੀਜ਼ ਦੀ। ਇਹ ਆਹ ਸੀਣ ਆ ਗਈ, ਆਹ ਸੀਣ ਆ ਗਈ ਆਪਣੀ, ਠੀਕ ਹੈ। ਆਹ ਵੇਖੋ ਸੀਣ ਆ, ਇਹ ਆਹ ਸੀਣ ਆ। ਆਹ ਜਿਹੜੀ ਕਮੀਜ਼ ਦੀ ਸੀਣ ਆ, ਇਹਦੇ ਨਾਲੋਂ ਆਪਾਂ 3 ਪੁਆਇੰਟ 4 ਪੁਆਇੰਟ ਅੱਗੇ ਰੱਖਣਾ। ਇਹ ਆ ਵੇਖੋ ਇੰਨਾ ਕੁ ਆਪਾਂ ਅੱਗੇ ਰੱਖਣਾ, ਬਾਂਹ ਦੀ ਅੱਗੇ ਰੱਖਣੀ ਆ, ਕਮੀਜ਼ ਥੋੜ੍ਹੀ ਪਿੱਛੇ ਰੱਖਣੀ ਆ। ਫਿਰ ਆਪਾਂ ਇਹਨੂੰ ਸੀਣ ਲਾ ਦਾਂਗੇ। ਆਹ ਵੇਖੋ, ਇਹਨੂੰ ਇੱਧਰ ਕਰ ਲੈਣਾ। ਇਹ ਆ ਵੇਖੋ, ਇੱਕ ਬਾਂਹ ਆਪਣੀ ਲੱਗ ਗਈ, ਇੱਕ ਬਾਂਹ ਲੱਗ ਗਈ। ਆਹ ਵੇਖੋ, ਇੱਧਰਲੀ ਬਾਂਹ ਦਾ ਬਾਂਹ ਅੱਗੇ ਰੱਖੀ ਸੀ। ਹੁਣ ਆਹ ਵੇਖੋ, ਆਹ ਲਾਉਣੀ ਹੁਣ। ਆਹ ਹੁਣ ਆ ਗਿਆ ਆਪਣਾ ਕਮੀਜ਼। ਆਹ ਕਟਾਈ ਵਾਲਾ ਪਾਸਾ ਇੱਧਰ ਰੱਖਣਾ। ਆਹ ਵੇਖੋ ਕਟਾਈ। ਹੁਣ ਆਪਾਂ ਬਾਂਹ ਵਿੱਚ ਪਾਵਾਂਗੇ।
ਇਹ ਬਾਂਹ ਜਿਹੜੀ ਆ, ਹੁਣ ਆਪਾਂ ਅੰਦਰਲੀ ਸਾਈਡ ਤੇ ਰੱਖਣੀ ਆ ਬਾਵਾਂ, ਅੰਦਰਲੀ ਸਾਈਡ ਤੇ, ਅੰਦਰਲੀ ਸਾਈਡ ਵੱਲ ਨੂੰ ਆਪਾਂ ਵੱਧ ਰੱਖਣੀ ਆ। ਇਹ ਆ ਵੇਖੋ, ਆਹ ਸੀਣ ਆ, ਇਹ ਪਿੱਛੇ ਆ। ਬਾਂਹ ਦੀ ਆ ਫਰੰਟ ਪਾਸੇ ਬਾਂਹ ਦੀ ਸੀਣ ਹੋਣੀ ਚਾਹੀਦੀ ਹੈ। ਥੋੜ੍ਹਾ ਜਿਹਾ ਇਹਨੂੰ ਅੱਗੇ ਰੱਖਣਾ ਆਪਾਂ। ਆਹ ਵੇਖੋ, ਅੱਧੀ ਇੰਚ ਘੱਟ ਰੱਖਣ ਨਾਲ, ਮੋਢੇ ਤੋਂ ਅੱਧੀ ਇੰਚ ਬਾਂਹ ਘੱਟ ਰੱਖਣੀ, ਬਾਂਹ ਪਰਫੈਕਟ ਪੂਰੀ ਆ ਜੂਗੀ ਮੋਢੇ ਦੇ ਨਾਲ, ਬਿਲਕੁਲ ਘੱਟ ਵੱਧ ਨਹੀਂ ਹੋਊਗੀ। ਹੁਣ ਇਹਨੂੰ ਕਰਕੇ ਸਿੱਧਾ ਕਰਕੇ ਵਿਖਾਉਣੇ ਤੁਹਾਨੂੰ। ਦੇਖੋ, ਬਾਂਹ ਨਾ, ਬਾਂਹ ਅੱਗੇ ਆਪਾਂ ਬਿਲਕੁਲ ਬਰਾਬਰ ਬਰਾਬਰ ਸੀਣ ਨਹੀਂ ਲਾਉਣੀ। ਆ ਵੇਖੋ, ਬਾਂਹ ਨੂੰ ਹਮੇਸ਼ਾ ਅੱਗੇ ਰੱਖਣਾ। ਇੱਧਰ ਵੀ ਵੇਖੋ, ਬਾਂਹ ਨੂੰ ਅੱਗੇ ਰੱਖਣਾ, ਠੀਕ ਹੈ। ਬਿਲਕੁਲ ਫਿਟਿੰਗ ਵਧੀਆ ਆਊਗੀ। ਇਹ ਹੋ ਗਿਆ ਆਪਣਾ ਕਮੀਜ਼।